Illuminati is a group of people ਜਿਹੜੇ ਹੁਣ ਦੇ ਨਹੀਂ, ਅੱਜ ਤੋਂ ਆਲਮੋਸਟ 2000 ਸਾਲ ਤੋਂ ਵੀ ਜ਼ਿਆਦਾ, actually a few thousand years now they've been trying to make sure ਕਿ ਜਿਹੜੇ ਲੋਕਾਂ ਦੀ ਐਨਰਜੀ, ਜਿਹੜੀ ਸਾਡੀ ਐਨਰਜੀ ਹੈਗੀ ਹੈ, ਉਹ ਲੋਕੀ ਆਪਣੀ ਐਨਰਜੀ ਵੱਲ ਨੂੰ ਨਾ ਫੋਕਸ ਕਰਨ, ਉਹਨੂੰ ਨਾ ਐਨਹਾਂਸ ਕਰਨ, because ਅਗਰ ਅਸੀਂ ਆਪਣੀ ਐਨਰਜੀ ਤੇ ਕੰਮ ਕਰਦੇ ਹਾਂ and we understand our power, then we don't, ਫਿਰ ਅਸੀਂ ਕਿਸੇ ਤੋਂ ਡਰਦੇ ਨਹੀਂ ਹੈਗੇ। ਉਹਨਾਂ ਦਾ ਮੋਟਿਵ ਇਹ ਹੈ ਕਿ ਜਿਹੜੀ ਇਹ ਐਨਰਜੀ ਹੈਗੀ ਹੈ, ਇਹ ਸਿਰਫ ਤਾਂ ਸਿਰਫ ਜਿਹੜੇ ਕੁਝ ਇੱਕ ਲੋਕ ਨੇ ਉਹਨਾਂ ਤੱਕ ਹੋਵੇ, ਹਰੇਕ ਕੋਲ ਨਾ ਹੋਵੇ। ਓਕੇ, ਇਹ ਐਨਰਜੀ ਹਰੇਕ ਦੇ ਵਾਸਤੇ ਹੈ ਕਿਉਂਕਿ ਸਾਡੇ ਸਿਰ ਦੇ ਉੱਤੇ, ਸਭ ਦੇ ਉੱਤੇ ਕਰਾਊਨ ਹੈਗਾ ਆ। And a lot of times, not a lot of times, most of the time, ਇਹ ਫਿਰ ਲੋਕਾਂ ਨੂੰ ਲਾਲਚ ਦਿੰਦੇ ਹੈਗੇ ਆ ਕਿ ਉਹ ਉਹਨਾਂ ਨੂੰ ਧਨ ਦੌਲਤ ਦੇਣਗੇ ਅਗਰ ਉਹ ਉਹਨਾਂ ਦੇ ਵੱਲ ਨੂੰ ਚਲ ਜਾਣਗੇ। ਓਕੇ, ਇਹ ਤੁਹਾਡੇ ਤੇ ਹੈ, ਤੁਹਾਨੂੰ ਸਿਰਫ ਧਨ ਦੌਲਤ ਚਾਹੀਦੀ ਹੈ ਕਿ ਤੁਹਾਨੂੰ ਜ਼ਿੰਦਗੀ ਦੀ ਹਰ ਖੁਸ਼ੀ ਚਾਹੀਦੀ ਹੈ? ਸੋ ਮੱਚ ਬੈਟਰ ਆਪਣੀ ਬੱਤੀਆਂ ਔਨ ਕਰੋ। ਤੁਹਾਡੀਆਂ ਬੱਤੀਆਂ ਔਨ ਹੋਣਗੀਆਂ ਜੀ, ਤੁਹਾਡੇ ਘਰ ਦੇ ਵਿੱਚ ਰੋਸ਼ਨੀ ਆਊਗੀ।